ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਇਟੀ। ਨਵੀਂ ਨਵੀਂ ਵੈਰਾਇਟੀ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਹੋਏਗਾ ਜੀ ਆਨਲਾਈਨ, ਗੂਗਲ ਪੇ, ਫੋਨਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। ਤੇ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਦੁਪੱਟਾ ਪਾਰਟ 2 ਵੀਡੀਓ, ਠੀਕ ਹੈ। ਜਿਨ੍ਹਾਂ ਨੇ ਦੁਪੱਟਿਆਂ ਦੀ ਪਹਿਲੀ ਵੀਡੀਓ ਦੇਖੀ ਹੈ, ਉਹ ਦੁਪੱਟਿਆਂ ਦੀ ਦੂਸਰੀ ਵੀਡੀਓ ਦੀ ਵੇਟ ਕਰ ਰਹੇ ਸੀਗੇ ਤੇ ਮੈਂ ਉਹਨਾਂ ਨੂੰ ਉਹਦੇ ਵਿੱਚ ਹੀ ਕਹਿ ਦਿੱਤਾ ਸੀਗਾ, ਦੁਪੱਟਿਆਂ ਦੀ ਵੀਡੀਓ ਆਪਾਂ ਨੈਕਸਟ ਹੋਰ ਬਣਾਵਾਂਗੇ। ਬਹੁਤ ਪਿਆਰੇ ਦੁਪੱਟੇ, ਅੱਜ ਦੀ ਵੀਡੀਓ ਦੇ ਦੁਪੱਟੇ ਹੋਣਗੇ ਸਿਰਫ 200 ਵਾਲੇ, 2.5 ਮੀਟਰ ਦਾ ਦੁਪੱਟਾ ਹੋਏਗਾ, ਕੋਟਨ ਦਾ ਦੁਪੱਟਾ ਹੋਏਗਾ, ਬਹੁਤ ਪਿਆਰਾ, ਠੀਕ ਹੈ ਜੀ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ ਇੱਕ ਸੂਟ ਦਾ ਗਿਫਟ। ਗਿਫਟ ਮਿਲੇਗਾ ਜੀ ਉਹਨਾਂ ਨੂੰ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਣਗੇ, ਉਹਦਾ ਸਕਰੀਨਸ਼ਾਟ ਸਾਨੂੰ ਭੇਜਣਗੇ, ਠੀਕ ਹੈ ਜੀ। ਤੇ ਚਲੋ ਦੇਖਦੇ ਹਾਂ ਅੱਜ ਦੇ ਦੁਪੱਟੇ। ਜਿਨ੍ਹਾਂ ਨੇ ਇਹ ਵੀਡੀਓ ਦੇਖੀ ਹੈ ਪਹਿਲਾਂ, ਉਹ ਮੇਰੀ ਫਰਸਟ ਵੀਡੀਓ ਵੀ ਦੇਖ ਸਕਦੇ ਨੇ ਦੁਪੱਟਿਆਂ ਦੀ ਪਾਰਟ 1, ਤੇ ਜਿਨ੍ਹਾਂ ਨੇ ਉਹ ਵੇਖੀ ਹੋਈ ਹੈ, ਉਹ ਇਹਨੂੰ ਜ਼ਰੂਰ ਦੇਖ ਲੈਣ, ਠੀਕ ਹੈ ਜੀ। ਤੇ ਦੁਪੱਟੇ ਕਿਉਂਕਿ ਮੈਂ ਸ਼ੋਅ ਕਰਕੇ ਸਾਰੇ ਖੋਲ ਕੇ ਹੀ ਦਿਖਾਉਣੇ ਸੀਗੇ, ਭੈਣਾਂ ਨਾਰਾਜ਼ ਹੁੰਦੀਆਂ ਫਿਰ ਜੇ ਨਾ ਦਿਖਾਈਏ, ਤੇ ਉਹ ਵੀਡੀਓ ਬਹੁਤ ਲੰਬੀ ਬਣ ਗਈ ਸੀ। ਇਸ ਕਰਕੇ ਆਪਾਂ ਇਹ ਵੀਡੀਓ ਦੁਬਾਰਾ ਫਿਰ ਕੱਲੇ 200 ਵਾਲੇ ਦੁਪੱਟਿਆਂ ਦੀ ਬਣਾ ਰਹੇ ਹਾਂ, ਕਿਉਂਕਿ ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੈ। ਲਓ ਜੀ, ਕੋਟਨ ਦਾ ਦੁਪੱਟਾ ਆਊਗਾ ਮਲਟੀ ਕਲਰ, ਠੀਕ ਹੈ। ਪਹਿਲਾ ਹੀ ਦੁਪੱਟਾ ਬਹੁਤ ਸੋਹਣਾ, 2.5 ਮੀਟਰ ਦਾ ਦੁਪੱਟਾ ਆਊਗਾ। ਮਿੰਤੀ ਆਪਾਂ ਲਾਈਵ ਕਰ ਦਿੰਨੇ ਹੁੰਨੇ ਆ ਵੀਡੀਓ ਦੇ ਵਿੱਚ ਹੀ। ਲਓ ਜੀ, ਲਓ ਜੀ, 2.5 ਮੀਟਰ ਦਾ ਆਊਗਾ ਦੁਪੱਟਾ, ਬਹੁਤ ਸੋਹਣਾ ਕਲਰ, ਬਹੁਤ ਪਿਆਰਾ ਸਟੱਫ, ਬਹੁਤ ਪਿਆਰਾ। ਜਿਹੜਾ ਵੀ ਮੇਰੀ ਸ਼ਾਪ ਤੇ ਆਉਂਦਾ ਹੈ, ਦੁਪੱਟਾ ਜ਼ਰੂਰ ਲੈ ਕੇ ਜਾਂਦਾ ਹੈ। ਜਿਹੜਾ ਵੀ ਮੇਰੀ ਇਹ ਵੀਡੀਓ ਨੂੰ ਦੇਖਦਾ ਹੈ, ਠੀਕ ਹੈ, ਦੁਪੱਟਿਆਂ ਦੀ ਵੀਡੀਓ ਨੂੰ, ਉਹ ਇਹਨਾਂ ਦੁਪੱਟਿਆਂ ਦੀ ਜ਼ਰੂਰ ਡਿਮਾਂਡ ਕਰਦਾ ਹੈ। ਇੰਨੇ ਸੋਹਣੇ ਦੁਪੱਟੇ ਨੇ। ਹੁਣ ਤੁਹਾਨੂੰ ਇਹਦੇ ਕਲਰ ਸ਼ੋਅ ਕਰਾ ਦਿੰਨੇ ਆ, ਮਲਟੀ ਕਲਰ, ਇਹਦੇ ਵਿੱਚ ਗ੍ਰੀਨ ਹਾਈਲਾਈਟ ਆ। ਹੁਣ ਨੈਕਸਟ ਦੁਪੱਟਾ ਦੇਖਦੇ ਆ, ਉਹਦੇ ਵਿੱਚ ਕਿਹੜਾ ਕਲਰ ਆਉਂਦਾ, ਠੀਕ ਹੈ ਜੀ। ਇਹੀ ਖੁੱਲਿਆ ਨਾ, ਪਰ ਇਹ ਦੁਪੱਟੇ ਖੋਲ੍ਹਣੇ ਬਹੁਤ ਔਖਾ ਕੰਮ। ਚਲੋ ਖੋਲ੍ਹਦੇ ਹਾਂ। ਬਲੂ ਕਲਰ, ਇਹਦੇ ਵਿੱਚ ਕਲਰ ਆ ਗਿਆ ਬਲੂ ਹਾਈਲਾਈਟ। ਸੀਮਾ, ਇਹਨਾਂ ਨੂੰ ਖੋਲ੍ਹਦੇ ਹਾਂ, ਮੈਨੂੰ ਟਾਈਮ ਲੱਗ ਜਾਣਾ ਨਹੀਂ ਤੇ। ਟਾਈਮ ਲੱਗ ਜਾਣਾ ਨਹੀਂ ਤੇ। ਇਹਦੇ ਵਿੱਚ ਬਲੂ ਆ ਗਿਆ ਹਾਈਲਾਈਟ, ਤੁਹਾਡੇ ਸਾਰੇ ਸੂਟਾਂ ਨਾਲ ਚੱਲੇਗਾ। ਬਹੁਤ ਸੋਹਣਾ ਸਰਦਾਰੀ ਦੁਪੱਟਾ ਹੋਏਗਾ। ਇਹਦੇ ਵਿੱਚ ਬਲੂ ਆ ਗਿਆ, ਉਹਦੇ ਵਿੱਚ ਗ੍ਰੀਨ ਕਲਰ ਹਾਈਲਾਈਟ ਸੀ, ਇਹਦੇ ਵਿੱਚ ਬਲੂ ਕਲਰ ਹਾਈਲਾਈਟ ਆ ਗਿਆ। ਬਹੁਤ ਸੋਹਣਾ ਕਲਰ ਆ, ਪਿਓਰ ਕੋਟਨ ਦਾ ਦੁਪੱਟਾ ਆਏਗਾ। ਵੱਟਾਂ ਵਾਲਾ ਦੁਪੱਟਾ ਲਿਆ ਵੀ ਬੜਾ ਸੋਹਣਾ ਲੱਗਦਾ। ਵੈਸੇ ਵੱਟ ਰਹਿਣਗੇ ਨਹੀਂ ਇਹਦੇ ਵਿੱਚ, ਇਹਨੂੰ ਪ੍ਰੈਸ ਕਰੋਗੇ ਤੇ ਇਹਦੇ ਵੱਟ ਨਿਕਲ ਜਾਣਗੇ, ਪਰ ਲੱਗਦਾ ਬਹੁਤ ਸੋਹਣਾ ਹੈ। ਠੀਕ ਹੈ ਜੀ, 200 ਰੁਪਏ ਪ੍ਰਾਈਸ ਰਹੇਗਾ ਅੱਜ ਦੀ ਸਾਰੀ ਦੁਪੱਟਿਆਂ ਦਾ। ਅੱਜ ਦੇ ਸਾਰੇ ਦੁਪੱਟੇ ਜਿਹੜੇ ਵੀਡੀਓ 'ਚ ਹੋਣਗੇ, 200 ਰੁਪਏ ਪ੍ਰਾਈਸ ਦੇ ਹੋਣਗੇ। ਪਿਛਲੀ ਵੀਡੀਓ ਦੇ ਵਿੱਚ ਆਪਾਂ 100, 150 ਵਾਲੇ ਦੁਪੱਟੇ ਵੀ ਵਿਖਾਏ ਸੀ, 100, 150, 180 ਵਾਲੇ। ਹੈਲੋ ਜੀ, ਇਹਦੇ ਵਿੱਚ ਔਰੇਂਜ ਹਾਈਲਾਈਟ ਆ ਗਿਆ। ਓਕੇ, ਕਲਰ ਸਾਰੇ ਡਿਫਰੈਂਟ ਡਿਫਰੈਂਟ ਆਉਣਗੇ, ਡਿਜ਼ਾਈਨ ਸਾਰਾ ਇੱਕ ਆਏਗਾ, ਪੰਜ ਦੁਪੱਟਿਆਂ ਦਾ ਡਿਜ਼ਾਈਨ ਸੇਮ ਆਏਗਾ।
ਬਹੁਤ ਟਾਈਮ ਲੱਗਦਾ ਜੇ ਖੁੱਲਣ 'ਚ, ਠੀਕ ਹੈ। ਪਹਿਲਾਂ ਖੋਲ ਕੇ ਰੱਖਣ ਦਾ ਵੀ ਟਾਈਮ ਨਹੀਂ ਸੀ ਹੈਗਾ ਅੱਜ ਸ਼ਾਪ ਤੇ। ਫਟਾਫਟ ਚ ਵੀਡੀਓ ਬਣਾਉਂਦੇ ਆ, ਪਲੀਜ਼ ਗੱਲ ਨੂੰ ਸਮਝਿਆ ਕਰੋ। ਓਕੇ ਜੀ। ਤੇ ਕੱਲ ਆਪਾਂ ਸ਼ਾਪ ਤੇ ਇੱਥੇ ਛਬੀਲ ਦਾ ਪ੍ਰੋਗਰਾਮ ਸੀ, ਕਿਸੇ ਦਾ ਕਾਲ ਰਿਸੀਵ ਨਹੀਂ ਹੋਈ, ਕਿਸੇ ਨਾਲ ਗੱਲ ਨਹੀਂ ਹੋਈ। ਰਾਤ ਨੂੰ ਮੈਂ 12 ਵਜੇ, 11:30, 12 ਵਜੇ ਸਾਰਿਆਂ ਦੇ ਰਿਪਲਾਈ ਕੀਤੇ ਆ। ਥੋੜਾ ਜਿਹਾ ਕਿਸੇ ਵੇਲੇ ਕੰਡੀਸ਼ਨ ਸਮਝਿਆ ਕਰੋ। ਇੱਕ ਦੋ ਭੈਣਾਂ ਤੇ ਨਾਰਾਜ਼ ਹੋ ਗਈਆਂ ਬਹੁਤ, ਤਾਨੇ ਮਿਹਣਿਆਂ ਤੱਕ ਚੱਲ ਜਾਂਦੀਆਂ ਨੇ। ਐਵੇਂ ਨਾ ਕਰਿਆ ਕਰੋ ਪਲੀਜ਼। ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਜਾਂ ਕੋਈ ਮਜਬੂਰੀ ਹੁੰਦੀ ਜਾਂ ਕਿਤੇ ਕੋਈ ਬਿਜ਼ੀ ਹੁੰਦਾ ਇਹੋ ਜਿਹੇ ਪ੍ਰੋਗਰਾਮ 'ਚ, ਫੇਰ ਹੀ ਨਹੀਂ ਕਾਲ ਰਿਸੀਵ ਹੁੰਦੀ, ਨਹੀਂ ਤੇ ਤੁਹਾਨੂੰ ਜ਼ਿਆਦਾ ਜ਼ਰੂਰਤ ਨਹੀਂ, ਮੈਨੂੰ ਤੁਹਾਡੀ ਜ਼ਿਆਦਾ ਜ਼ਰੂਰਤ ਆ। ਮੈਂ ਇਹ ਗੱਲ ਕਹੂੰਗੀ, ਮੈਨੂੰ ਤੁਹਾਡੀ ਜ਼ਿਆਦਾ ਜ਼ਰੂਰਤ ਆ। ਲਓ ਜੀ, ਇਹਦੇ ਵਿੱਚ ਫਰੋਜ਼ੀ ਹਾਈਲਾਈਟ ਆ ਤੇ ਇਹਦੇ ਵਿੱਚ ਆ ਗਿਆ ਯੈਲੋ ਹਾਈਲਾਈਟ। ਓਕੇ, ਤੇ ਦੁਪੱਟੇ ਆ ਕਮਾਲ ਦੇ, ਤੁਹਾਡੇ ਹਰ ਸੂਟ ਨਾਲ ਮੈਚ ਕਰਨਗੇ। ਜਿਹੜਾ ਵੀ ਸੂਟ ਤੁਸੀਂ ਘਰ ਪਾਓਗੇ, ਉਹਦੇ ਨਾਲ ਹੀ ਤੁਹਾਡੇ ਦੁਪੱਟੇ ਮੈਚ ਕਰ ਜਾਣਗੇ, ਬਹੁਤ ਸੋਹਣੇ ਲੱਗਣਗੇ ਇਹ ਵਾਲੇ ਦੁਪੱਟੇ, ਠੀਕ ਹੈ। ਮੈਂ ਮਲਟੀ ਕਲਰ ਜ਼ਿਆਦਾ ਦੁਪੱਟੇ ਲੈ ਕੇ ਆਈ। ਅਗਲੇ ਆ ਗਏ ਆਪਣੇ ਕੋਲ ਜਿਹੜੇ ਦੁਪੱਟੇ, ਉਹਨਾਂ ਦੇ ਵੀ ਤੁਹਾਨੂੰ ਕਲਰ ਦਿਖਾਉਣੇ ਆ, ਠੀਕ ਹੈ ਜੀ। ਇਹ ਪੰਜ ਕਲਰ ਇਹ ਆ ਗਏ ਸੀਗੇ। ਨੈਕਸਟ ਆ ਗਿਆ ਆਪਣੇ ਕੋਲ ਇਹ ਵਾਲਾ ਡਿਜ਼ਾਈਨ, ਠੀਕ ਹੈ। ਇਹਨਾਂ ਦੁਪੱਟਿਆਂ 'ਚ ਹੀ ਆ ਗਿਆ ਇਹ। ਆ ਜਿਹੜੇ ਵੱਟ ਵਾਲੇ ਦੁਪੱਟੇ ਆ ਨਾ, ਰੱਸੀ ਵਾਲੇ, ਉਹ ਵਾਲੇ, 2.5 ਮੀਟਰ ਦਾ ਦੁਪੱਟਾ। ਕਲਰ ਆ ਗਿਆ ਸੀ ਗ੍ਰੀਨ, ਸੀ ਗ੍ਰੀਨ ਹੀ ਹੈ ਨਾ? ਹਾਂ, ਸੀ ਗ੍ਰੀਨ ਫਰੋਜ਼ੀ ਕਲਰ, ਯੈਲੋ ਕਲਰ ਦੇ ਫਲਾਵਰ ਪ੍ਰਿੰਟ, ਬਹੁਤ ਸੋਹਣਾ ਡਿਜੀਟਲ ਪ੍ਰਿੰਟ ਬਣਿਆ ਹੋਇਆ ਦੁਪੱਟਿਆਂ ਦੇ ਉੱਪਰ, ਠੀਕ ਹੈ। ਔਰ ਸ਼ਿਪਿੰਗ ਦਾ ਤੁਹਾਨੂੰ ਦੱਸ ਦਵਾਂ, ਸੱਚ ਉਹ ਰਹਿ ਗਿਆ। ਸ਼ਿਪਿੰਗ ਦਾ ਤੁਹਾਨੂੰ ਦੱਸ ਦਈਏ, ਤਿੰਨ ਦੁਪੱਟੇ ਲਓਗੇ, 50 ਰੁਪੀਸ ਸ਼ਿਪਿੰਗ ਲੱਗੇਗੀ, ਠੀਕ ਹੈ। ਅਗਰ ਕਿਸੇ ਸੂਟ ਦੇ ਨਾਲ ਲਓਗੇ ਤੇ ਇਸ ਤਰ੍ਹਾਂ ਹੀ ਇੱਕ ਦੋ ਦੁਪੱਟੇ ਤੁਹਾਨੂੰ ਐਵੇਂ ਹੀ ਮਿਲ ਜਾਣਗੇ, ਉਹਨਾਂ ਦੀ ਸ਼ਿਪਿੰਗ ਨਹੀਂ ਲੱਗੇਗੀ। ਅਗਰ ਤੁਸੀਂ ਇਕੱਲੇ ਦੁਪੱਟੇ ਲਓਗੇ, ਤਿੰਨ ਦੁਪੱਟਿਆਂ ਦੀ 50 ਰੁਪਏ ਸ਼ਿਪਿੰਗ ਲੱਗੇਗੀ। ਲਓ ਜੀ, ਅਗਲਾ ਕਲਰ ਆ ਗਿਆ ਔਰੇਂਜ। ਅੱਛਾ, ਤਿੰਨ ਤਿੰਨ ਹੈ।
ਪ੍ਰਿੰਟ ਤੇ ਸੇਮ ਕਲਰ।
ਹਾਂ, ਕਲਰ ਦਿਖਾ ਦਿੰਦੀ। ਓਕੇ ਜੀ। ਲਓ ਜੀ, ਅਗਲਾ ਕਲਰ ਆ ਗਿਆ ਜੀ ਪੀਚ ਕਲਰ, ਠੀਕ ਆ। ਔਰੇਂਜ ਪੀਚ ਕਲਰ ਆ ਗਿਆ, ਪ੍ਰਿੰਟ ਆ ਗਿਆ ਇਹ ਵਾਲਾ, ਠੀਕ ਹੈ। ਲਓ ਜੀ, ਤੇ ਅਗਲਾ ਕਲਰ ਆ ਗਿਆ ਜੀ ਯੈਲੋ ਕਲਰ ਇਹਦੇ ਵਿੱਚ, ਠੀਕ ਹੈ। ਵੈਸੇ ਮੈਂ ਪਹਿਲੀਆਂ ਵੀਡੀਓ 'ਚ ਇਵੇਂ ਹੀ ਦਿਖਾਏ ਹੋਏ ਸੀ, ਇਵੇਂ ਹੀ ਮੇਰੇ ਸੇਲ ਹੋ ਗਏ ਸੀ। ਇਹ ਕਲਰ ਆ ਗਿਆ ਜੀ, ਜ਼ਹਿਰ ਮੋਰਾ ਜਿਹਾ ਕਲਰ ਆ ਗਿਆ, ਬਹੁਤ ਸੋਹਣਾ। ਜਿੰਨੇ ਵੀ ਲੈਣਾ ਹੋਏਗਾ, ਇਹਦਾ ਸਕਰੀਨਸ਼ਾਟ ਭੇਜ ਦੇਣਾ, ਤੁਹਾਨੂੰ ਦੁਪੱਟਾ ਖੋਲ ਕੇ ਦਿਖਾ ਦਾਂਗੇ, ਠੀਕ ਹੈ, ਅਗਰ ਅਵੇਲੇਬਲ ਹੋਇਆ ਤੇ। ਕਿਉਂਕਿ ਦੁਪੱਟਿਆਂ ਦੀ, ਜਦੋਂ ਤੁਸੀਂ ਦੁਪੱਟਾ ਲੈਣਾ ਹੈ, ਅਗਰ ਤੁਸੀਂ ਦੋ ਦੁਪੱਟੇ ਲੈਣੇ ਆ ਤਾਂ ਤੁਸੀਂ ਛੇ ਦੁਪੱਟਿਆਂ ਦੀ ਵੀਡੀਓ ਸੈਂਡ, ਫੋਟੋ ਸੈਂਡ ਕਰੋ, ਸਕਰੀਨਸ਼ਾਟ ਸੈਂਡ ਕਰੋ, ਫਿਰ ਤੁਹਾਨੂੰ ਦੁਪੱਟਾ ਮਿਲਦਾ। ਜੋ ਦੋ ਦੁਪੱਟੇ ਤੁਸੀਂ ਲੈਣੇ ਆ, ਉਹ ਕਿਸੇ ਵੇਲੇ ਨਿਕਲ ਜਾਂਦੇ ਨੇ। ਲਓ ਜੀ, ਜ਼ਹਿਰ ਮੋਰਾ ਜਿਹਾ ਕਲਰ ਆ ਗਿਆ, ਉਹੀ ਸੀ ਗ੍ਰੀਨ ਕਲਰ ਆ ਗਿਆ ਤੇ ਯੈਲੋ ਕਲਰ ਆ ਗਿਆ, ਠੀਕ ਹੈ ਜੀ। ਤੇ ਅਗਲੇ ਦੁਪੱਟੇ ਦਾ ਤੁਹਾਨੂੰ ਡਿਜ਼ਾਈਨ ਦਿਖਾਉਂਦੇ ਆ ਫਟਾਫਟ। ਇੱਕ ਮਿੰਟ, ਕਲਰ ਮੈਂ ਤੁਹਾਨੂੰ ਦਿਖਾਉਣੀ ਆ, ਡਿਜ਼ਾਈਨ ਸੀਮਾ ਜੀ ਲੈ ਕੇ ਆ ਰਹੇ ਨੇ।
ਡਿਜ਼ਾਈਨ ਸੀਮਾ ਜੀ ਲੈ ਕੇ ਆ ਰਹੇ ਨੇ। ਲਓ ਜੀ, ਇਹ ਆ ਗਿਆ, ਇਹ ਆ ਗਿਆ ਡਿਜ਼ਾਈਨ, ਬਹੁਤ ਸੋਹਣਾ 3D design ਬਣਿਆ ਹੋਇਆ। ਇਹ ਵਾਲਾ ਫਲਾਵਰ ਬਣੇ ਹੋਏ ਆ ਬਹੁਤ ਹੀ ਸੋਹਣੇ, ਠੀਕ ਹੈ। ਔਰ ਕਲਰ ਬਹੁਤ ਸੋਹਣਾ ਆ ਗਿਆ, purple lavender colour, purple colour ਆ ਗਿਆ। ਇਹਦੇ ਵਿੱਚ ਤੁਹਾਨੂੰ ਮਿਲਣਗੇ ਹੁਣ ਕਲਰ, ਠੀਕ ਹੈ। ਪਿੰਕ ਕਲਰ ਮਿਲ ਜਾਏਗਾ, ਓਕੇ। ਪਿੰਕ ਕਲਰ ਮਿਲ, ਬਲੈਕ ਦੁਪੱਟਾ ਖੋਲ ਇੱਕ, ਪਿੰਕ ਕਲਰ ਮਿਲ ਜਾਏਗਾ, ਠੀਕ ਹੈ। ਸੀ ਗ੍ਰੀਨ ਕਲਰ ਮਿਲ ਜਾਏਗਾ। ਐਦਾਂ ਵੈਸੇ ਪ੍ਰਿੰਟ ਪਤਾ ਨਹੀਂ ਲੱਗਦਾ, ਪ੍ਰਿੰਟ ਤੁਹਾਨੂੰ ਮੈਂ ਦਿਖਾ ਦਿੱਤਾ ਹੋਇਆ ਹੈ, ਠੀਕ ਹੈ। ਔਰੇਂਜ ਕਲਰ ਮਿਲ ਜਾਏਗਾ। ਤੇ ਇਹ ਅੱਜ ਸਾਡੀ ਸੀਮਾ ਜੀ ਨੇ ਨਹੀਂ ਖੋਲ੍ਹਣ ਦਿੱਤੇ, ਵੈਸੇ ਮੈਂ ਖੋਲ੍ਹ ਦੇਣੇ ਸੀ ਸਾਰੇ, ਠੀਕ ਹੈ। ਔਰ ਇਹਦਾ ਮਸਟਰਡ ਕਲਰ ਨਿਕਲ ਆਏਗਾ, ਠੀਕ ਹੈ। ਇਸ ਤਰ੍ਹਾਂ ਆਣਗੇ ਦੁਪੱਟੇ। ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਦੇਣਾ ਜਿਹੜਾ ਕਲਰ ਤੁਹਾਨੂੰ ਚਾਹੀਦਾ ਹੋਏਗਾ। Pink, sea green, mustard yellow ਔਰ ਔਰੇਂਜ ਕਲਰ। ਇਹ ਵਾਲਾ ਡਿਜ਼ਾਈਨ ਆਏਗਾ ਇਹਨਾਂ ਦੁਪੱਟਿਆਂ ਦਾ। ਇਸ ਦੁਪੱਟੇ, ਇਹ ਵਾਲਾ ਡਿਜ਼ਾਈਨ ਹੋਏਗਾ ਇਹ ਵਾਲੇ ਦੁਪੱਟਿਆਂ ਦਾ, ਠੀਕ ਹੈ ਜੀ। ਤੇ
ਡਿਜ਼ਾਈਨ ਸਾਰੇ ਖੋਲ੍ਹਣੇ।
ਇਹ ਸਾਰੇ ਖੋਲ੍ਹਣੇ ਪੈਣਗੇ ਜੀ। ਹੁਣ ਅਗਲੇ ਜਿਹੜੇ ਦੁਪੱਟੇ ਨੇ, ਇਹ ਸਾਰੇ ਖੋਲ੍ਹਣੇ ਪੈਣਗੇ, ਕਿਉਂਕਿ ਇਹਨਾਂ ਦੇ ਡਿਜ਼ਾਈਨ ਸਾਰਿਆਂ ਦੇ ਡਿਫਰੈਂਟ ਡਿਫਰੈਂਟ ਆ ਗਏ, ਠੀਕ ਹੈ। ਇਹ ਲਓ, ਬਲੈਕ ਕਲਰ, ਇਹ ਬਲੈਕ ਐਂਡ ਵਾਈਟ ਹੀ ਸਾਰੇ ਦੁਪੱਟੇ ਆ, ਪਰ ਤੁਹਾਨੂੰ ਡਿਜ਼ਾਈਨ ਅਲੱਗ-ਅਲੱਗ ਮਿਲਣਗੇ। ਇਹ ਮੈਂ ਤਾਂ ਲੈ ਕੇ ਆਈ ਸੀ ਕਿ ਸਾਰੇ ਸੂਟਾਂ ਨਾਲ ਚੱਲ ਜਾਂਦੇ, ਜਿਸ ਤਰ੍ਹਾਂ ਦੇਖੋ ਮੇਰੇ ਸੂਟ ਨਾਲ ਹੀ ਚੱਲਦਾ ਪਿਆ। ਇਹ ਲਓ, ਇਹ ਡਿਜ਼ਾਈਨ ਆ ਗਿਆ ਇਹ ਵਾਲਾ, ਠੀਕ ਹੈ। ਬਣੇ ਹੋਏ ਇਸ ਤਰ੍ਹਾਂ ਸਟਾਰ ਸਟਾਰ ਜੇ। ਓਕੇ, ਪ੍ਰਾਈਸ 200 ਰੁਪਇਆ ਰਹੇਗਾ। ਅਗਲਾ ਡਿਜ਼ਾਈਨ ਆ ਗਿਆ, ਲੈ ਫੜਾ ਦੇ, ਬਸ ਕਰ, ਇੱਕੇ ਪਾਸਿਓਂ ਦਿਖਾ ਦਿੰਨੇ ਆ, ਨਹੀਂ ਖੁੱਲਦਾ ਤੇ। ਅਗਲਾ ਆ ਗਿਆ ਜੀ ਲੀਫੀ ਪ੍ਰਿੰਟ, ਲੀਫ ਬਣੇ ਹੋਏ ਨੇ ਬਲੈਕ ਐਂਡ ਵਾਈਟ 'ਚ, 200 ਰੁਪਏ ਪ੍ਰਾਈਸ ਲੱਗੇਗਾ। ਅਗਲਾ ਆ ਗਿਆ ਜੀ ਬਾਂਦਨੀ। ਬਹੁਤ ਮੁਸ਼ਕਲ ਖੁੱਲਦੇ ਆ। ਲਓ ਜੀ, ਬਾਂਦਨੀ, ਬਾਂਦਨੀ ਜੈਪੁਰੀ, ਠੀਕ ਹੈ, 200 ਰੁਪਇਆ ਪ੍ਰਾਈਸ ਲੱਗੇਗਾ, ਬਾਂਦਨੀ ਜੈਪੁਰੀ ਦੁਪੱਟਾ। ਅਗਲਾ ਡਿਜ਼ਾਈਨ ਲਿਆਓ ਜੀ, ਖੋਲ ਦੋ। ਇਹ ਵੀ ਇਦਾਂ ਰਾਉਂਡ ਰਾਉਂਡ ਜਿਹੇ ਬਣੇ ਹੋਏ ਆ, ਠੀਕ ਹੈ, ਬਲੈਕ ਐਂਡ ਵਾਈਟ। ਤੇ ਲਾਸਟ ਡਿਜ਼ਾਈਨ ਆ ਗਿਆ ਪੱਤਿਆਂ ਵਾਲਾ, ਨਿੱਕੇ ਨਿੱਕੇ ਪੱਤੇ ਬਣੇ ਹੋਏ ਆ, ਲੀਫ ਪੱਤੇ, ਛੋਟੇ ਛੋਟੇ ਵੇਲਾਂ ਜਿਹੀਆਂ ਬਣੀਆਂ ਹੋਈਆਂ, ਠੀਕ ਹੈ। ਇਹ ਵਾਲਾ ਡਿਜ਼ਾਈਨ ਆ ਗਿਆ, ਇਹ ਮੇਰੇ ਨਾਲ ਪਰਫੈਕਟ ਮੈਚ ਆ ਮੇਰੇ ਇਹਦੇ ਨਾਲ, ਸੂਟ ਦੇ ਨਾਲ, ਠੀਕ ਹੈ ਜੀ। ਇਹ ਸੀਗੇ ਆਪਣੇ 200 ਵਾਲੇ ਦੁਪੱਟੇ। ਜਿਹੜੇ ਨੈਕਸਟ ਦਿਖਾਉਂਗੀ, ਉਹ ਵੀ ਦੁਪੱਟੇ 200 ਵਾਲੇ ਹੀ ਨੇ, ਠੀਕ ਹੈ। ਕਿੱਥੇ ਰੱਖ? ਆ ਲਓ ਜੀ, ਠੀਕ ਆ। ਹੁਣ ਮੈਂ ਤੁਹਾਨੂੰ ਅਗਲੇ ਜਿਹੜੇ ਦੁਪੱਟੇ ਦਿਖਾਉਣੀ ਆ, ਇਹ ਵੀ ਦੁਪੱਟੇ ਸਾਰੇ ਆਉਣਗੇ 200 ਪ੍ਰਾਈਸ ਦੇ।
ਜਿਨ੍ਹਾਂ ਨੂੰ ਨਹੀਂ ਸੀ ਮਿਲੇ, ਉਹ ਲੈ ਲੈਣ। ਇਹ ਦੁਪੱਟੇ ਬੜੇ ਹੀ ਪਿਆਰੇ ਨੇ। ਲਓ ਜੀ, ਇਹ ਆ ਗਿਆ ਪ੍ਰਿੰਟ ਫਿਰੋਜ਼ੀ। ਇਹ ਦੁਪੱਟੇ ਪਹਿਲਾਂ ਵੀ ਮੈਂ ਲਿਆ ਕੇ ਸੇਲ ਕੀਤੇ ਹੋਏ। ਸਾਰੇ ਦੁਪੱਟੇ ਮੈਂ ਲਿਆਈ ਸੀ, ਪ੍ਰਿੰਟ ਅਲੱਗ-ਅਲੱਗ ਆਉਂਦੇ ਆ, ਮੈਂ ਸੇਮ ਪ੍ਰਿੰਟ ਲਿਆਈ ਆ। ਹਲੋ ਜੀ, ਇਹ ਦੁਪੱਟਾ ਆਏਗਾ, ਇੱਥੇ ਆ ਕੇ ਅਟੈਚ ਹੋਇਆ, ਇਸ ਕਰਕੇ ਖੁੱਲ ਨਹੀਂ ਰਿਹਾ। ਠੀਕ ਹੈ, ਹਲੋ ਜੀ, ਠੀਕ ਹੈ। ਇਹਦੇ ਕਲਰ ਮਿਲ ਜਾਣਗੇ ਤੁਹਾਨੂੰ ਇਹਦੇ ਵਿੱਚ ਫਿਰੋਜ਼ੀ, ਓਕੇ, ਔਰ ਇਹਦਾ ਕਲਰ ਮਿਲ ਜਾਏਗਾ, ਮੈਂ ਐਵੇਂ ਹੀ ਦਿਖਾ ਦਾਂ ਪਲੀਜ਼, ਦੁਪੱਟੇ ਬਹੁਤ ਸਾਰੇ ਆ ਅਜੇ ਵੀ। ਕਲਰ ਮਿਲ ਜਾਏਗਾ ਇਹ ਵਾਲਾ ਗ੍ਰੀਨ ਨਿਓਨ ਕਲਰ ਔਰ ਕਲਰ ਮਿਲ ਜਾਏਗਾ ਪਿੰਕ। ਤਿੰਨ ਕਲਰ ਇਹਦੇ ਵਿੱਚ ਅਵੇਲੇਬਲ ਨੇ, ਫਿਰੋਜ਼ੀ, ਗ੍ਰੀਨ ਨਿਓਨ ਐਂਡ ਪਿੰਕ। ਠੀਕ ਹੈ, ਤਿੰਨ ਕਲਰ ਅਵੇਲੇਬਲ ਨੇ। ਚਾਹੋ ਤੁਸੀਂ ਤਿੰਨੇ ਲੈ ਲਓ, ਚਾਹੇ ਤੁਸੀਂ ਇੱਕ ਇੱਕ ਲੈ ਲਓ। ਪ੍ਰਾਈਸ ਲੱਗੇਗਾ ਜੀ 200 ਰੁਪਇਆ। ਠੀਕ ਹੈ, ਸ਼ਿਪਿੰਗ ਦੇ ਪੈਸੇ ਨਾਲ ਲੱਗਣਗੇ ਤੁਹਾਡੇ 50 ਰੁਪੀਸ, 50 ਰੁਪੀਸ ਤਿੰਨ ਦੁਪੱਟਿਆਂ ਦੇ। ਨੈਕਸਟ ਡਿਜ਼ਾਈਨ ਤੁਹਾਨੂੰ ਦਿਖਾਉਂਦੇ ਆ। ਹਾਂ, ਕੋਈ ਗੱਲ ਨਹੀਂ, ਕੱਢ ਦਿੰਦੇ। ਲਓ ਜੀ, ਅਗਲਾ ਡਿਜ਼ਾਈਨ ਆ ਗਿਆ ਇਹ ਵਾਲਾ। ਕਈਆਂ ਨੇ ਕਹਿਣਾ ਤੁਸੀਂ ਬਹੁਤ ਟਾਈਮ ਲਾਉਂਦੇ ਜੇ ਖੋਲ੍ਹਦੇ, ਟਾਈਮ ਕੱਢਣਾ ਪੈਂਦਾ, ਬਹੁਤ ਮੁਸ਼ਕਲ ਕਿਸੇ ਵੇਲੇ ਟਾਈਮ ਕੱਢੀਦਾ। ਲਓ ਜੀ, ਇਹ ਵਾਲਾ ਦੁਪੱਟਾ ਬਹੁਤ ਵਿਕਿਆ ਸੀ ਪਹਿਲਾਂ ਵੀ, ਹਨਾ, ਬਹੁਤ ਪਸੰਦ ਕੀਤਾ ਸੀ ਸਾਰਿਆਂ ਨੇ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾ ਦਿੰਨੇ ਆ। ਇਹ ਆ ਗਿਆ ਆਪਣਾ, ਕਾਫੀ ਕਲਰ, ਮਲਟੀ ਕਲਰਸ ਨੇ ਇਹਦੇ ਵਿੱਚ ਵੀ, ਔਰੇਂਜ, ਕਾਫੀ, ਯੈਲੋ, ਇਸ ਤਰ੍ਹਾਂ ਕਰਕੇ। ਠੀਕ ਹੈ, ਇਹਦਾ ਦੂਸਰਾ ਕਲਰ ਆ ਜਾਏਗਾ। ਇਹ ਲਓ ਜੀ, ਠੀਕ ਹੈ, ਸਿਮਿਲਰ ਜਿਹੇ ਲੱਗਣ ਡੇ ਪਰ ਸਿਮਿਲਰ ਨਹੀਂ ਆ। ਇਹਦੇ ਵਿੱਚ ਪਿੰਕ ਹਾਈਲਾਈਟ ਆ, ਉਹਦੇ ਵਿੱਚ ਯੈਲੋ ਹਾਈਲਾਈਟ ਸੀ। ਓਕੇ। ਕਈ ਭੈਣਾਂ ਤੇ ਅੜ ਈ ਜਾਂਦੀਆਂ ਨੇ ਨਾ ਕਿ ਸਾਨੂੰ ਜਿਹੜਾ ਦੇਖਿਆ ਉਹੀ ਦਿਓ। ਇਸ ਤਰ੍ਹਾਂ ਨਾ ਕਰਿਆ ਕਰੋ। ਜਦੋਂ ਤੁਸੀਂ ਦੁਕਾਨ ਤੇ ਆਉਂਦੇ ਜੇ, ਕਈ ਚੀਜ਼ਾਂ ਦੇਖਦੇ ਜੇ, ਉਹਨਾਂ ਚੋਂ ਕਈਆਂ ਨੂੰ ਕਈ ਪਸੰਦ ਆਉਂਦੀ, ਕਿਸੇ ਨੂੰ ਕੋਈ ਪਸੰਦ ਆਉਂਦੀ। ਇਹ ਲਓ ਜੀ, ਇਹ ਗ੍ਰੀਨ ਕਲਰ ਹਾਈਲਾਈਟ ਆ। ਠੀਕ ਹੈ, ਇਹ ਵੀ ਗ੍ਰੀਨ, ਇਹ ਵੀ ਪਿੰਕ, ਫਿਰ ਉਹੀ। ਓਕੇ, ਤਿੰਨ ਤਿੰਨ ਕਲਰ ਆਣਗੇ, ਤਿੰਨ ਤਿੰਨ ਕਲਰ ਇੱਕ ਸੈੱਟ ਦੇ ਵਿੱਚ, ਤਿੰਨ ਤਿੰਨ ਕਲਰ ਨੇ। ਤਿੰਨ ਦੁਪੱਟੇ ਖੋਲ੍ਹਣੇ ਪੈਣਗੇ ਯਾਨੀ ਕਿ ਮੈਨੂੰ। ਇੱਕ, ਦੋ, ਤਿੰਨ।
ਇੱਥੋਂ ਸਕਿਪ ਕਰ ਲਿਓ, ਠੀਕ ਹੈ। ਲਓ ਜੀ, ਇਹ ਵੀ ਦੁਪੱਟਾ ਆਪਾਂ ਪਹਿਲਾਂ ਸੇਲ ਕੀਤਾ ਸੀਗਾ। ਬਹੁਤ ਸੋਹਣੇ ਬਾਰਡਰ ਬਣੇ ਹੋਏ ਇਹਨਾਂ ਦੇ। ਪਿੰਕ ਕਲਰ ਆ ਗਿਆ, ਠੀਕ ਹੈ। ਫਿਰ ਇਹਦੇ ਵਿੱਚ ਆ ਗਿਆ ਦੁਪੱਟਾ, ਮੈਂ ਲੈ ਲੈਣੀ ਆ ਉੱਪਰ। ਬਲੂ ਕਲਰ ਆ ਗਿਆ, ਠੀਕ ਹੈ। ਇਹਨੂੰ ਰੱਖ ਲਾਂ ਸਾਈਡ ਤੇ, ਨਹੀਂ ਤੇ ਇਹਦੇ ਸਕਰੀਨਸ਼ਾਟ ਆਈ ਜਾਣੇ। ਹਲੋ ਜੀ, ਬਲੂ ਕਲਰ ਆ ਗਿਆ। ਓਕੇ ਜੀ। ਔਰੇਂਜ ਕਲਰ ਆ ਗਿਆ। ਹਾਂਜੀ, ਇਹ ਤਿੰਨੋਂ ਕਲਰ ਇਹਦੇ ਵਿੱਚ ਅਵੇਲੇਬਲ ਨੇ। ਪਿਛਲੀ ਵਾਰ ਵੀ ਤਿੰਨੋਂ ਕਲਰ ਆਏ ਸੀ, ਇਸ ਵਾਰ ਵੀ ਤਿੰਨੋਂ ਹੀ ਕਲਰ ਆਏ ਨੇ। ਨੈਕਸਟ ਜਿਹੜਾ ਦੁਪੱਟਾ ਆਊਗਾ, ਲਓ ਜੀ, ਇਹਦੇ ਵੀ ਪਿਛਲੀ ਵਾਰ ਇਹੀ ਕਲਰ ਆਏ ਸੀ, ਹੁਣ ਵੀ ਇਹੀ ਕਲਰ ਆਏ ਨੇ। ਓਕੇ, ਇਹ ਵਾਲਾ ਦੁਪੱਟਾ ਆਏਗਾ। ਇਹ ਵੀ ਡਿਜ਼ਾਈਨ ਬਹੁਤ ਪਿਆਰਾ ਸੀ। ਇਹਦਾ ਇੱਕ ਕਲਰ ਆਏਗਾ ਇਹ ਵਾਲਾ, ਠੀਕ ਹੈ। ਇੱਕ ਕਲਰ ਆਏਗਾ ਇਹ ਵਾਲਾ, ਠੀਕ ਹੈ। ਓਕੇ ਜੀ। ਸੀਮਾ, ਖੋਲ ਦੇ ਹਾਂ ਦੁਪੱਟੇ, ਬਹੁਤ ਟਾਈਮ ਲੱਗਣ ਡਿਆ। ਲਓ ਜੀ, ਪੈਕਟ ਖੋਲ ਦੇ। ਇਹਦਾ ਆਏਗਾ ਇਹ ਵਾਲਾ ਡਿਜ਼ਾਈਨ, ਕਲਰ ਅੰਬੀਆਂ ਵਾਲਾ ਡਿਜ਼ਾਈਨ ਆਏਗਾ। ਹਾਂ, ਥੋੜੀ ਜਲਦੀ ਹੋ ਜੂਗੀ। ਲਓ ਜੀ, ਇਹ ਡਿਜ਼ਾਈਨ ਨਵਾਂ ਐਡ ਹੈ ਐਰਕਾ, ਇਹ ਪਹਿਲਾਂ ਨਹੀਂ ਆਇਆ। ਇਹ ਵਾਲਾ ਡਿਜ਼ਾਈਨ ਪਾਕਿਸਤਾਨੀ ਦੁਪੱਟਾ 300-300 ਪ੍ਰਾਈਸ ਵਿੱਚ ਇਹ ਦੁਪੱਟਾ ਵਿਕ ਰਿਹਾ ਹੈ। 250, 300 ਤੋਂ ਘੱਟ ਨਹੀਂ ਕੋਈ ਦੇ ਰਿਹਾ। ਆਪਾਂ ਤੁਹਾਨੂੰ ਦੇ ਰਹੇ ਹਾਂ ਸਿਰਫ ਤੇ ਸਿਰਫ 200 ਰੁਪਏ 'ਚ।
ਮੈਂ ਸਪੀਕਰ ਪੇਟੀਐਮ ਦਾ।
ਲਓ ਜੀ, 300 ਰੁਪਏ ਦਾ, ਸੌਰੀ, 200 ਰੁਪਏ ਦਾ ਦੁਪੱਟਾ 300 ਵਾਲਾ ਦੇ ਰਹੇ ਹਾਂ ਅਸੀਂ ਤੁਹਾਨੂੰ 200 ਰੁਪਏ 'ਚ। ਸਭ ਤੋਂ ਸਸਤਾ ਕੌਣ ਦੇ ਰਿਹਾ? Ravinder fabric. ਲਓ ਜੀ, ਲਓ ਜੀ, ਠੀਕ ਹੈ। ਤਿੰਨੋਂ ਕਲਰ ਬਹੁਤ ਪਿਆਰੇ, ਕਿਆ ਹੀ ਬਾਤਾਂ ਵਾਲੇ ਕਲਰ। ਠੀਕ ਹੈ ਜੀ।
ਲਓ ਜੀ, ਇਹ ਵੀ ਡਿਜ਼ਾਈਨ ਬੜਾ ਪਿਆਰਾ, ਇਹ ਵੀ ਨਵਾਂ ਆਇਆ ਡਿਜ਼ਾਈਨ, ਠੀਕ ਹੈ। ਬਾਰਡਰ ਬੂਰਡਰ ਸਭ ਬਣੇ ਹੋਣਗੇ, ਕਲਰ ਆਉਣਗੇ, ਤਿੰਨ ਤਿੰਨ ਕਲਰ ਹੀ ਆ ਬਸ। ਆ ਨਾ ਖੋਲ੍ਹ, ਪਹਿਲਾਂ ਖੋਲ੍ਹ ਲਿਆ, ਤਿੰਨ ਹੀ ਕਲਰ ਆ, ਇੱਕ ਪਿੰਕ, ਇੱਕ ਗ੍ਰੀਨ ਤੇ ਇੱਕ ਉਹ ਪਰਪਲ ਲਵੈਂਡਰ। ਹੈਲੋ ਜੀ, ਤਿੰਨ ਕਲਰ ਆਉਣਗੇ। ਓਕੇ ਜੀ, ਇਹ ਵਾਲੇ ਤੇ ਇੱਕ ਆਏਗਾ ਇਹ ਵਾਲਾ ਕਲਰ। ਇਹ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਏ ਸਿਰਫ ਤੇ ਸਿਰਫ 200 ਵਾਲੇ ਦੁਪੱਟੇ, ਠੀਕ ਹੈ। ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਖੋਲ੍ਹ ਕੇ ਦਿਖਾਈਏ, ਠੀਕ ਹੈ। ਬਾਕੀ ਕੋਈ ਕਮੀ ਪੇਸ਼ੀ ਰਹਿ ਜਾਂਦੀ ਤੇ ਪਲੀਜ਼ ਸੁਜੈਸ਼ਨ ਦਿਆ ਕਰੋ, ਠੀਕ ਹੈ। ਤੁਸੀਂ ਸੁਜੈਸ਼ਨ ਦੇ ਸਕਦੇ ਹੋ, ਅਸੀਂ ਤੁਹਾਡੀ ਗੱਲ ਮੰਨਾਂਗੇ। ਬਾਕੀ ਮੈਂ ਫਿਰ ਵਾਰ-ਵਾਰ ਇਹੀ ਕਹਿੰਦੀ ਹਾਂ, ਤੁਹਾਡੇ ਨਾਲੋਂ ਜ਼ਿਆਦਾ ਹੀ ਮੈਨੂੰ ਤੁਹਾਡੀ ਜ਼ਰੂਰਤ ਹੈ। ਤੇ ਬਟ ਕਿਸੇ ਵੇਲੇ ਗਰਮੀ ਹੈ, ਕੋਈ ਸ਼ਾਪ ਤੇ ਕਸਟਮਰ ਵੀ ਹੁੰਦੇ ਨਾ ਜਾਂ ਕਿੱਦਾਂ, ਥੋੜ੍ਹਾ ਬਹੁਤਾ ਟਾਈਮ ਲੱਗ ਜਾਂਦਾ ਜਾਂ ਕਈ ਵਾਰੀ ਖੋਲ੍ਹਣ ਤੋਂ ਥੋੜ੍ਹਾ ਜਿਹਾ ਆ ਜਾਂਦਾ ਵੀ ਕੀ ਖੋਲ੍ਹਣਾ ਹੈ, ਇਸ ਤਰ੍ਹਾਂ ਹੀ ਦਿਖਾ ਦਿੰਦੇ ਆ। ਜਦੋਂ ਤੁਸੀਂ ਲੈਣਾ ਹੋਊਗਾ, ਤੁਹਾਨੂੰ ਖੋਲ੍ਹ ਕੇ ਹੀ ਦਿਖਾਵਾਂਗੇ, ਫੇਰ ਹੀ ਤੁਹਾਨੂੰ ਦੇਵਾਂਗੇ, ਠੀਕ ਹੈ ਜੀ। ਇਹ ਆਪਣੀ ਦੁਪੱਟਿਆਂ ਦੀ ਵੀਡੀਓ ਪਾਰਟ 2 ਸੀਗੀ। ਜਿਨ੍ਹਾਂ ਨੇ ਇਹ ਵੀਡੀਓ ਜਿਨ੍ਹਾਂ ਦੇ ਕੋਲ ਪਹਿਲਾਂ ਪਹੁੰਚੀ ਆ, ਉਸ ਵੀਡੀਓ ਨੂੰ ਜ਼ਰੂਰ ਦੇਖ ਲੈਣ। ਜਿਨ੍ਹਾਂ ਕੋਲ ਉਹ ਵੀਡੀਓ ਪਹੁੰਚੀ ਹੋਏਗੀ, ਉਹਨਾਂ ਨੂੰ ਮੈਂ ਕਹਿ ਦਾਂਗੀ ਕਿ ਇਹ ਵੀਡੀਓ ਜ਼ਰੂਰ ਦੇਖ ਲੈਣ, ਠੀਕ ਹੈ ਜੀ। ਦੁਪੱਟੇ ਉਹਦੇ ਵਿੱਚ ਵੀ ਬਹੁਤ ਸੋਹਣੇ ਸੀ, ਦੁਪੱਟੇ ਵੀ ਬਹੁਤ ਪਿਆਰੇ ਨੇ, ਠੀਕ ਹੈ ਜੀ। ਤੇ ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ, ਸਾਡਾ ਕੰਮ ਪਸੰਦ ਆਉਂਦਾ ਹੈ, ਤੇ ਤੁਸੀਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਜਿਹੜੇ ਵੀ ਸਾਡੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ। Thank you, ਧੰਨਵਾਦ।